ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ P B zero ਪੰਜ ਛੱਤੀ ਤੀਹ ਤੇ। ਅੱਜ ਆਪਾਂ ਤੁਹਾਨੂੰ ਤੁਹਾਡੇ ਵਾਸਤੇ sale ਦੇ ਲਈ tractor ਲੈ ਕੇ ਆਏ ਹਾਂ, ਨਿਊ ਹਾਲੈਂਡ ਛਪੰਜਾ ਵੀਹ, ਦੋ ਹਜ਼ਾਰ ਬਾਈ ਮਾਡਲ। Tractor ਦੀ ਤੁਹਾਨੂੰ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਜਿਵੇਂ ਕਿ tractor ਦਾ ਮਾਡਲ, ਰੇਟ, tractor ਦੀ ਕੰਡੀਸ਼ਨ, ਕਿਹੜੇ ਏਰੀਏ ਵਿੱਚ tractor ਖੜਾ ਹੈ, ਪੰਜਾਬ ਨੰਬਰ ਹੈ। ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਆਪਾਂ ਗੱਲ ਕਰੀਏ tractor ਦੀ, ਇਹ tractor ਹੈ ਜੀ ਦੋ ਹਜ਼ਾਰ ਬਾਈ ਮਾਡਲ। ਇਹ ਸਾਰਾ ਚੱਲਿਆ ਜੀ ਛੇ ਸੌ ਪਝੱਤਰ ਘੰਟੇ ਚੱਲਿਆ ਆ। ਟਾਇਰ ਇਹਦੇ ਹੈ ਜੀ ਨਾਲ ਦੇ ਟਾਇਰ ਆ ਪਚਾਨਵੇਂ ਪਰਸੈਂਟ। ਕੰਡੀਸ਼ਨ ਦੀ ਗੱਲ ਕਰੀਏ, tractor ਬਿਲਕੁਲ ਹੀ ਸਾਫ਼ tractor ਹੈ, ਸ਼ੋਰੂਮ ਕੰਡੀਸ਼ਨ ਦੇ ਵਿੱਚ tractor ਹੈ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ tractor ਹੈ। ਘੋੜਾ ਬੰਪਰ ਲੱਗਾ ਹੋਇਆ ਹੈ, ਨਾਲ ਹੀ ਦਿੱਤਾ ਜਾਵੇਗਾ। ਜੋ ਵੀ ਅਸੈਸਰੀ ਹੈ ਉੱਦਾਂ ਹੀ ਨਾਲ ਹੀ ਮਿਲੇਗੀ। ਇਹ ਫਰੰਟ ਟਾਇਰ ਵੀ ਇਹਦੇ ਨਾਲ ਦੇ ਹੈ ਜੀ ਪਚਾਨਵੇਂ ਪਰਸੈਂਟ। ਚੈੱਕ ਕਰ ਸਕਦੇ ਹੋ ਇੰਜਨ ਤੇ ਗੇਅਰ ਤੇ ਸਾਰਾ ਕਿਤੇ ਬਿਲਕੁਲ ਸਾਫ਼ tractor ਪਿਆ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰ ਵੱਲੋਂ। ਦੇਖ ਸਕਦੇ ਹੋ ਜੀ, ਇੰਜਨ ਤੋਂ ਕਿਤੇ ਵੀ ਰੰਗ ਪੇਂਟ ਨਹੀਂ ਉਤਰਿਆ ਹਾਲੇ ਤੱਕ ਤੇ ਨਾ ਹੀ ਕਿਤੇ ਕੋਈ ਚਾਬੀ ਪਾਨਾ ਲੱਗਾ ਹੋਇਆ। ਬਹੁਤ ਹੀ ਵਧੀਆ tractor ਹੈ, ਨਿਊ ਹਾਲੈਂਡ ਛਪੰਜਾ ਵੀਹ, ਦੋ ਹਜ਼ਾਰ ਬਾਈ model, three speed top model tractor, reverse P T O। ਪਿੱਛੋਂ ਚੈੱਕ ਕਰ ਸਕਦੇ ਹੋ ਜੀ, tractor ਬਿਲਕੁਲ ਹੀ ਸਾਫ਼ ਹੈ, ਹਾਲੇ ਤੱਕ ਲਿੰਕਾਂ ਤੋਂ ਵੀ ਨਹੀਂ ਰੰਗ ਉਤਰਿਆ। ਦੇਖ ਸਕਦੇ ਹੋ ਜੀ, ਹਲੇ ਬਿਲਕੁਲ ਹੀ ਸਾਫ਼ tractor ਹੈ। ਜੇ ਆਪਾਂ ਗੱਲ ਕਰੀਏ ਤਾਂ ਹਲੇ ਤੱਕ ਡਿਸਟ੍ਰੀਬਿਊਟਰਾਂ ਦੇ ਵੀਰ ਦੇ ਦੱਸਣ ਮੁਤਾਬਕ ਅਜੇ ਤੱਕ ਪਾਈਪ ਨਹੀਂ ਲੱਗਾ। ਡਿਸਟ੍ਰੀਬਿਊਟਰ ਪੀਟੀਓ ਤਾਂ ਬਿਲਕੁਲ ਵੀ ਵਰਤੀ ਨਹੀਂ ਗਈ ਹਲੇ ਤੱਕ। ਆਮ ਘਰੇਲੂ tractor ਚੱਲਿਆ ਹੋਇਆ ਜੀ, ਸਿਰਫ ਖੇਤੀ ਲਈ। ਮਗਰਾੜ ਵਗੈਰਾ ਤੁਸੀਂ ਦੇਖ ਸਕਦੇ ਹੋ, ਛੱਤਾਂ ਤੋਂ, ਸਾਈਡਾਂ ਤੋਂ ਬਿਲਕੁਲ ਸਾਫ਼ tractor ਹੈ। ਚੱਲਿਆ ਹੀ ਸਾਰਾ ਹੀ ਛੇ ਸੌ ਪਝੱਤਰ ਘੰਟੇ ਚੱਲਿਆ ਹੋਇਆ। ਨਾਲ ਦੇ ਟਾਇਰ ਆ ਜੀ ਪਚਾਨਵੇਂ ਪਰਸੈਂਟ ਗੁੱਡੀਅਰ ਦੇ। ਰਿਮ ਵਗੈਰਾ ਦਾ ਬਿਲਕੁਲ ਸਾਫ਼ tractor ਪਿਆ, ਕਿਤੋਂ ਵੀ ਕੋਈ ਰੰਗ ਪੇਂਟ ਨਹੀਂ ਉਤਰਿਆ। ਕੰਡੀਸ਼ਨ ਤੁਸੀਂ tractor ਦੀ ਦੇਖ ਚੁੱਕੇ ਹੋ, ਬਿਲਕੁਲ ਹੀ ਸਾਫ਼ tractor ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ ਆ। ਇੰਜਨ ਗੇਅਰ ਤੇ ਬਿਲਕੁਲ ਦੇਖ ਸਕਦੇ ਹੋ, ਲੋ ਹਾਈ ਮੀਡੀਅਮ ਦੇ ਵਿੱਚ tractor ਹੈ ਇਹ। ਕਿਤੋਂ ਵੀ ਰੰਗ ਪੇਂਟ ਨਹੀਂ ਹਾਲੇ ਤੱਕ ਉਤਰਿਆ ਹੈਗਾ। ਬਹੁਤ ਹੀ ਵਧੀਆ tractor ਹੈ। ਅੰਮ੍ਰਿਤਸਰ ਏਰੀਏ ਦੇ ਵਿੱਚ tractor ਖੜਾ ਇਹ। ਇੰਜਨ ਤੋਂ ਚੈੱਕ ਕਰੋ ਜੀ, ਰੰਗ ਪੇਂਟ ਬਿਲਕੁਲ ਨਵਾਂ ਹੈ, ਸਾਰਾ ਸੀਲਡ tractor ਹੈ। ਦੇਖ ਸਕਦੇ ਹੋ ਵੀਰ ਜੀ।
ਅੰਮ੍ਰਿਤਸਰ ਏਰੀਆ ਦੇ ਵਿੱਚ ਇਹ tractor ਖੜਾ ਹੈ ਜੀ। ਵੀਰ ਦਾ ਮੋਬਾਈਲ ਨੰਬਰ ਹੈ ਇਕਿਆਸੀ ਚਾਰ ਸੌ ਚੌਂਹਠ ਚੌਦਾਂ ਸੱਤ ਸੌ ਸਤਾਨਵੇਂ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਢੇ ਤੇਰਾਂ ਲੱਖ ਰੁਪਏ ਦੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜਾਏਗਾ।